ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਸੋਹਣੇ ਸੂਟ, ਪਿਓਰ ਟਸਰ ਤੇ ਪਿਓਰ ਕੋਟਰਾਈ ਸਿਲਕ ਦੇ ਸੂਟ ਨੇ। New fabric, new base, new print ਆਏ ਨੇਗੇ। ਜਿਵੇਂ ਜਿਵੇਂ ਸੂਟ ਪਸੰਦ ਆਉਂਦੇ ਰਹਿਣਗੇ ਤਾਂ ਤੁਸੀਂ ਆਰਡਰ ਕਰ ਸਕਦੇ ਹੋਗੇ। ਟੀ ਸਟਾਰ ਬ੍ਰਾਂਡ ਦੇ ਸੂਟ ਰਹਿਣਗੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸੂਟ ਦਿਖਾਉਣੀ ਆਂਗੀ, ਪਿਓਰ ਟਸਰ ਦੇ ਸੂਟ ਨੇਗੇ। ਲਓ ਜੀ, ਪਹਿਲਾ ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ, ਬਹੁਤ ਹੀ ਜ਼ਿਆਦਾ ਸੋਹਣਾ, ਤੇ ਸਲਵਾਰ ਦੀ ਡਿਜ਼ਾਈਨਿੰਗ ਵੀ ਅਲੱਗ-ਅਲੱਗ ਰਹੂਗੀ। ਇਹ ਵਾਲੀ ਰਹੂਗੀ ਜੀ ਸ਼ਰਟ ਰਹੂਗੀ, ਲਾਈਨਿੰਗ ਲੱਗੂਗੀ, ਵਿਦਆਊਟ ਲਾਈਨਿੰਗ ਨਹੀਂ ਸਟਿਚ ਹੁੰਦੇ ਹੈਗੇ। ਤੇ ਇਸ ਤਰ੍ਹਾਂ ਇਹ ਵਾਲੀ ਹੈਗੀ ਹੈ ਜੀ ਬਾਟਮ ਹੈ ਇਹਦੇ ਨਾਲ, ਤੇ ਬਹੁਤ ਲਾਈਟ weight stuff ਹੈਗਾ, ਸਟੱਫ ਦੀ ਕੁਆਲਿਟੀ ਬਹੁਤ ਹੀ ਜ਼ਿਆਦਾ ਸੋਹਣੀ ਹੈ। ਪ੍ਰਾਈਸ ਰਹੂਗਾ ਜੀ ਤੇਤੀ ਸੌ ਪੰਜਾਹ ਵਿਦ ਸ਼ਿਪਿੰਗ ਰਹੂਗਾ। ਇਹਦੇ ਵਿੱਚ ਹੋਰ ਵੀ ਪ੍ਰਿੰਟ ਨੇ, ਅਲੱਗ-ਅਲੱਗ ਪ੍ਰਿੰਟ ਰਹਿਣਗੇ। ਪਹਿਲਾ ਹੈਗਾ ਸੀਗਾ ਤੁਹਾਨੂੰ ਦਿਖਾ ਚੁੱਕੇ ਹਾਂ, ਤੇ ਸੈਕਿੰਡ ਹੈਗਾ ਬਲੈਕ ਪ੍ਰਿੰਟ ਹੈਗਾ। ਲਓ ਜੀ, ਇਸ ਤਰ੍ਹਾਂ ਰਹੂਗੀ ਬਾਟਮ ਰਹੂਗੀ ਬਲੈਕ। ਬਾਟਮ ਦੇ ਵਿੱਚ ਤੁਸੀਂ ਪ੍ਰਿੰਟ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਪ੍ਰਾਈਸ ਸੇਮ ਰਹੂਗਾ ਸਾਰੇ ਸੂਟਾਂ ਦਾ ਤੇਤੀ ਸੌ ਪੰਜਾਹ ਵਿਦ ਸ਼ਿਪਿੰਗ। ਠੀਕ ਹੈ ਜੀ, ਜਲਦੀ ਜਲਦੀ ਆਪਣਾ ਆਰਡਰ ਕਰ ਦਿਓ, ਰਿਪੀਟ ਸੂਟ ਨਹੀਂ ਮਿਲਣੇ ਹੈਗੇ, ਇੱਕ ਇੱਕ ਸੂਟ ਅਵੇਲੇਬਲ ਹੈਗਾ। ਨੈਕਸਟ ਸੂਟ ਤੁਸੀਂ ਦੇਖ ਸਕਦੇ ਹੋਗੇ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈਗਾ। ਨੈਕਸਟ ਪ੍ਰਿੰਟ ਡਿਜ਼ਾਈਨ ਤੁਸੀਂ ਦੇਖੋ ਹਨਾ, ਇੱਕ ਤੋਂ ਇੱਕ ਹਟ ਕੇ ਹੈ। ਤੇ ਇਸ ਤਰ੍ਹਾਂ ਰਹੂਗੀ ਬਾਟਮ ਰਹੂਗੀ ਇਹ ਵਾਲੀ, ਇਹ ਵਾਲੀ ਸ਼ਰਟ ਰਹੂਗੀ। ਬਾਕੀ ਜੇ ਤੁਸੀਂ ਕੁਝ ਚੇਂਜ ਕਰਨਾ ਹੋਇਆ ਨਾ ਵੀ ਹੋਰ ਤਰ੍ਹਾਂ ਵੀ ਤੁਸੀਂ ਰੈਡੀ ਕਰਵਾ ਸਕਦੇ ਹੋਗੇ, ਜਿੱਦਾਂ ਕਿ ਇਹਦਾ ਤੁਸੀਂ ਦੁਪੱਟਾ ਵੀ ਬਣਾ ਸਕਦੇ ਹੋ, ਉਹਦੇ ਨਾਲ ਪਲੇਨ ਬਾਟਮ ਵੀ ਲਗਾ ਸਕਦੇ ਹੋ। ਇਸ ਤਰ੍ਹਾਂ ਵੀ ਥੋੜ੍ਹਾ ਜਿਹਾ ਸਟਾਈਲ ਤੁਸੀਂ ਚੇਂਜ ਕਰ ਸਕਦੇ ਹੋਗੇ। ਸਭ ਤੋਂ ਪਹਿਲਾ ਸੂਟ ਦਿਖਾਇਆ ਸੀਗਾ, ਉਹਦਾ ਹੀ ਸੈਕਿੰਡ ਕਲਰ ਆ ਜਾਊਗਾ ਜੀ, ਬਰਾਊਨ ਜਿਹਾ ਸ਼ੇਡ ਹੈਗਾ। ਲਓ ਜੀ, ਇਹ ਵਾਲਾ ਕਲਰ ਵੀ ਤੁਸੀਂ ਦੇਖੋ, ਬਹੁਤ ਹੀ ਜ਼ਿਆਦਾ ਸੋਹਣਾ ਹੈਗਾ। ਬਹੁਤ ਲਾਈਟ weight stuff ਹੈਗਾ, ਇੰਨਾ ਕੁ ਲਾਈਟ weight ਹੈਗਾ ਵੀ ਦੁਪੱਟੇ ਜਿੰਨਾ ਲਾਈਟ weight ਹੈਗਾ, ਤੁਸੀਂ ਦੇਖੋ ਹਨਾ। ਅਗਲਾ ਪ੍ਰਿੰਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋਗੇ, ਬਹੁਤ ਹੀ ਜ਼ਿਆਦਾ ਸੋਹਣਾ ਰਹੂਗਾ। ਨੈਕਸਟ ਪ੍ਰਿੰਟ ਵੀ, ਤੇ ਇਸ ਤਰ੍ਹਾਂ ਇਹ ਵਾਲੀ ਰਹੂਗੀ ਜੀ ਬਾਟਮ ਰਹੂਗੀ। ਦੁਪੱਟਾ ਇਹਦੇ ਨਾਲ ਤੁਸੀਂ ਕੋਈ ਵੀ ਰੱਖ ਸਕਦੇ ਹੋ, ਜਿੱਦਾਂ ਵੀ ਤੁਹਾਨੂੰ ਕੋਈ ਪਸੰਦ ਆਉਂਦਾਗਾ, ਪਿਓਰ ਦੇ ਵਿੱਚ, ਸੈਮੀ ਦੇ ਵਿੱਚ, ਜਿੱਦਾਂ ਵੀ। ਲਓ ਜੀ, ਨੈਕਸਟ ਸੂਟ ਤੁਸੀਂ ਦੇਖ ਸਕਦੇ ਹੋਗੇ, ਇਸ ਤਰ੍ਹਾਂ ਇਹਦੀ ਬਾਟਮ ਰਹੂਗੀ, ਠੀਕ ਹੈ ਜੀ। ਨੈਕਸਟ ਸੂਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਹੈਗਾ। ਲਓ ਜੀ, ਸਾਰਿਆਂ ਦੇ ਡਿਜ਼ਾਈਨ ਅਲੱਗ-ਅਲੱਗ ਨੇਗੇ। ਤੁਸੀਂ ਹਨਾ ਪ੍ਰਿੰਟ ਇੱਕ ਜਾਂ ਦੋ ਤੋਂ ਵੱਧ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਲੈ ਸਕਦੇ ਹੋਗੇ। ਇਸ ਤਰ੍ਹਾਂ ਇਹਦੀ ਬਾਟਮ ਰਹੂਗੀ। ਬਹੁਤ ਹੀ ਜ਼ਿਆਦਾ ਸੋਹਣੀ ਕਲੈਕਸ਼ਨ ਹੈ, ਅਲੱਗ ਜਿਹੇ ਦੇ ਸੂਟ ਨੇਗੇ, ਕੁਛ ਹਟ ਕੇ ਜੇ। ਸਾਢੇ ਤੇਤੀ ਸੌ ਪ੍ਰਾਈਸ ਆ, ਪਿਓਰ ਟਸਰ ਦੇ ਸੂਟ ਨੇਗੇ। ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਕਿ ਜੀ ਪਿਓਰ ਕੋਟਰਾਈ ਸਿਲਕ ਦੇ ਸੂਟ। ਜਿਹੜੀ ਇਹ ਕੋਟਰਾਈ ਹੈਗੀ, ਬਹੁਤ ਹੀ ਡਿਫਰੈਂਟ ਜਿਹੀ ਕੋਟਰਾਈ ਹੈਗੀ। ਫੈਬਰਿਕ ਬਹੁਤ ਲਾਈਟ weight ਹੈਗਾ ਤੇ ਸਿਲਕ ਹੈ ਬਹੁਤ, ਜਿੱਦਾਂ ਕਿ ਬਟਰ ਕਾਟਨ ਦਾ ਸਟੱਫ ਹੁੰਦਾ ਨਾ ਮੁਲਾਇਮ, ਉਨਾ ਹੀ ਇਹ ਮੁਲਾਇਮ ਜਿਹੜਾ ਸਟੱਫ ਹੈਗਾ, ਉਨਾ ਹੀ ਮੁਲਾਇਮ ਹੈਗਾ। ਤੁਸੀਂ ਦੇਖ ਸਕਦੇ ਹੋਗੇ, ਟੀਸਟਾ ਬ੍ਰਾਂਡ ਦੀ ਕੋਟਰਾਈ ਰਹੂਗੀ ਤੇ ਬਹੁਤ ਵਧੀਆ ਫੈਬਰਿਕ ਹੈਗਾ, ਸੌਫਟ। ਪ੍ਰਾਈਜ਼ ਸੇਮ ਰਹੂਗਾ ਸਾਢੇ ਤੇਤੀ ਸੌ। ਤੇ ਕਿਸੇ ਵੀ ਭੈਣ ਕੋਲੇ ਸੂਟ ਜਾਊਗਾ ਤਾਂ ਇਹਦੇ ਵਿੱਚ ਬਾਰ-ਬਾਰ ਪ੍ਰਿੰਟ ਮੰਗਣਗੇ। ਪਹਿਲਾ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ ਜੀ। ਪਹਿਲਾ ਕਲਰ ਮੈਂ ਦਿਖਾ ਚੁੱਕੀ ਹੈਗੀ ਤੇ ਸੈਕਿੰਡ ਹੈਗਾ, ਇਹਦੇ ਵਿੱਚ ਰਸਟ ਕਲਰ ਦੇ ਫਲਾਵਰ ਆ ਜਾਣਗੇ, ਥੋੜਾ ਜਿਹਾ ਹੀ ਚੇਂਜ ਹੈਗਾ। ਤੇ ਜਿਹੜੀ ਇਹ ਕੋਟਰਾਈ ਹੈਗੀ ਹੈ ਨਾ, ਕੋਟਰਾਈ ਸਿਲਕ ਦੇ ਵਿੱਚ ਹੈਗੀ, ਇਹ ਹਾਰਡ ਕੋਟਰਾਈ ਨਹੀਂ ਹੈਗੀ, ਬਹੁਤ ਜ਼ਿਆਦਾ ਸੌਫਟ ਫੈਬਰਿਕ ਹੈਗਾ, ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਹੈਗਾ। ਜਿਸ ਕੋਲੇ ਸੂਟ ਜਾਣਗੇ ਤਾਂ ਬਾਰ-ਬਾਰ ਇਦਾਂ ਦੇ ਸਟੱਫ ਦੇ ਸੂਟ ਨੇਗੇ ਲੈਣਗੇ। ਸਾਢੇ ਤੇਤੀ ਸੌ ਪ੍ਰਾਈਸ ਰਹੂਗਾ। ਸਿਰਫ ਆਪਾਂ ਦੋ ਡਿਜ਼ਾਈਨ ਲੈ ਕੇ ਆਏ ਹੈਗੇ, ਕਲਰ ਡਿਫਰੈਂਟ ਡਿਫਰੈਂਟ ਨੇਗੇ ਦੋਨਾਂ ਦੇ। ਲਓ ਜੀ, ਇਹ ਵਾਲਾ ਡਿਜ਼ਾਈਨ ਵੀ ਤੁਸੀਂ ਚੈੱਕ ਕਰੋ ਹਨਾ, ਬਹੁਤ ਹੀ ਜ਼ਿਆਦਾ ਸੋਹਣਾ ਹੈਗਾ। ਲਓ ਜੀ, ਸਟੱਫ ਜਿਹੜੀ ਵੀ ਭੈਣ ਇਹ ਸੂਟ ਬਾਏ ਕਰੂਗੀ, ਮੇਰੀ ਜ਼ਿੰਮੇਵਾਰੀ ਤੇ ਇਹ ਸੂਟ ਤੁਸੀਂ ਲੈ ਸਕਦੇ ਹੋਗੇ, ਕਿਉਂਕਿ ਬਹੁਤ ਸੋਹਣਾ ਸਟੱਫ ਹੈਗਾ। ਲਓ ਜੀ, ਪਹਿਲੀ ਵਾਰ ਇਹ ਆਪਾਂ ਆਪਣੀ ਬੁਟੀਕ ਤੇ ਆਇਆ ਹੈਗਾ ਇਦਾਂ ਦਾ ਸਟੱਫ। ਲਓ ਜੀ, ਨੈਕਸਟ ਇਹਦੇ ਵਿੱਚ ਗ੍ਰੀਨ ਕਲਰ ਹੈ। ਦੋ ਦੋ ਪ੍ਰਿੰਟ, ਦੋ ਦੋ ਡਿਜ਼ਾਈਨ ਨੇਗੇ, ਦੋ ਦੋ ਹੀ ਕਲਰ ਨੇਗੇ। ਸਿਰਫ ਆਪਣੇ ਕੋਲੇ ਚਾਰ ਸੂਟ ਆਏ ਨੇਗੇ, ਜੇ ਕੋਈ ਹੋਰ ਆਏ ਤਾਂ ਆਪਾਂ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਵੈਸੇ ਫਿਲਹਾਲ ਇਹੀ ਨੇਗੇ, ਪਿੱਛੋਂ ਸਟਾਕ ਨਹੀਂ ਹੈਗਾ ਇਹਨਾਂ ਦਾ ਹਜੇ, ਕਿਉਂਕਿ ਰੈਡੀ ਹੋ ਰਹੇ ਨੇਗੇ ਪ੍ਰਿੰਟ। ਸਿਰਫ ਆਪਾਂ ਇੰਨਾ ਕੁ ਹਨਾ ਤੁਹਾਨੂੰ ਐ ਸੀਗਾ ਵੀ ਆਪਾਂ ਸ਼ੋਅ ਕਰ ਦਈਏ, ਕਿਸੇ ਭੈਣ ਨੇ ਲੈਣੇ ਹੋਣਗੇ ਤਾਂ ਲੈ ਸਕਦੇ ਹੋ। ਕੋਈ ਵੀ ਤੁਸੀਂ ਪ੍ਰਿੰਟ ਸੂਟ ਦੇ ਡਿਜ਼ਾਈਨ ਵਗੈਰਾ ਕਰਾਉਣਾ ਚਾਹੁੰਦੇ ਹੋ ਜਾਂ ਤੁਸੀਂ ਪਲੇਨ ਫੈਬਰਿਕ ਦੇ ਉੱਪਰ ਵਰਕ ਵਗੈਰਾ ਕਰਾਉਣਾ ਚਾਹੁੰਦੇ ਹੋਗੇ, ਤੁਸੀਂ ਆਪਣੇ ਡਿਜ਼ਾਈਨ ਆਪਣੇ ਚੁਆਇਸ ਅਨੁਸਾਰ ਸਾਨੂੰ ਆਪਣਾ ਆਰਡਰ ਹੈਗਾ ਤੁਸੀਂ ਬੇਫਿਕਰ ਹੋ ਕੇ ਦੇ ਸਕਦੇ ਹੋਗੇ। ਪਰ ਥੋੜ੍ਹਾ ਟਾਈਮ ਰਹਿੰਦੇ ਆਰਡਰ ਦਿਓ, ਕਿਉਂਕਿ ਟਾਈਮ ਲੱਗ ਜਾਂਦਾ ਰੈਡੀ ਹੋਣ ਨੂੰ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਆਪਾਂ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।